ਮੇਰੇ ਪਾਪਾ ਕੰਟੀਨ ਕਰਦੇ ਨੇ ਗਵਰਨਮੈਂਟ ਸਕੂਲ ਦੇ ਵਿੱਚ। ਤੇ ਸਰ, ਮੈਂ ਆਪਣੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ ਤੋਂ ਕੰਪਲੀਟ ਕੀਤੀ। ਨਰਸਰੀ ਤੋਂ ਲੈ ਕੇ ਟਿਲ ਪਲੱਸ 2 ਮੈਂ ਸਾਰੀ ਸਕੂਲਿੰਗ ਸੰਤ ਫਤਿਹ ਸਿੰਘ ਕਨਵੈਂਟ ਸਕੂਲ 'ਚੋਂ ਕੰਪਲੀਟ ਕੀਤੀ ਹੈ। ਤੇ ਸਰ, ਮੈਨੂੰ ਮਤਲਬ ਸਾਡੇ ਘਰ ਦੀ ਇਕੋਨਮਿਕ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਚੰਗੀ ਨਹੀਂ ਹੈਗੀ, ਤਾਂ ਮੈਨੂੰ ਸਰ ਨੇ, ਚੇਅਰਮੈਨ ਸਰ ਨੇ ਪੂਰੀ ਸਪੋਰਟ ਪ੍ਰੋਵਾਈਡ ਕੀਤੀ ਹੈ। ਤੇ ਸਰ, ਮੈਂ ਪਲੱਸ 2 ਦੇ ਵਿੱਚੋਂ 98% ਸਕੋਰ ਕੀਤੇ, ਡਿਸਟਿੰਕਸ਼ਨ ਹਾਸਿਲ ਕੀਤਾ ਪੰਜਾਬ 'ਚੋਂ। Then
ਉਸ ਤੋਂ ਬਾਅਦ?
ਇਸ ਤੋਂ ਬਾਅਦ ਸਰ, ਮੈਂ law college, Baba Farid law college Faridkot ਦੇ ਵਿੱਚ ਐਡਮਿਸ਼ਨ ਲਈ ਤੇ ਸਰ, ਉੱਥੇ ਮੈਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ ਇਸੇ ਈਅਰ, ਤੇ ਉਹਦੇ 'ਚ ਸਰ ਮੈਂ ਡਿਸਟਿੰਕਸ਼ਨ ਦੇ ਨਾਲ ਕੰਪਲੀਟ ਕੀਤੀ ਹੈ ਡਿਗਰੀ।
ਹੁਣ ਤੁਹਾਡਾ ਕਾਹਦਾ ਟੈਸਟ ਦੇਣ ਜਾ ਰਹੇ ਹੋ?
ਸਰ, ਇਸ ਤੋਂ ਬਾਅਦ ਮੈਂ LLM ਲਈ GNDU 'ਚ ਅਪਲਾਈ ਕੀਤਾ ਤੇ ਉਹਦਾ ਐਂਟਰੈਂਸ ਦਿੱਤਾ, ਉਹਦੇ 'ਚ ਮੈਂ ਫਿਫਥ ਰੈਂਕ ਅਚੀਵ ਕੀਤਾ। ਇਸ ਤੋਂ ਬਾਅਦ ਸਰ, ਮੈਂ RJS ਲਈ ਅਪੀਅਰ ਹੋਣਾ 27 ਜੁਲਾਈ ਨੂੰ। ਤੇ ਸਰ, ਮੈਨੂੰ ਪੂਰੀ ਮਤਲਬ ਹੋਪ ਹੈ, ਐਂਟੀਸੀਪੇਸ਼ਨ ਹੈ ਕਿ ਮੈਂ ਇਸ ਪੇਪਰ ਨੂੰ ਵੀ ਕਲੀਅਰ ਕਰੂੰਗੀ।
ਜੱਜ ਬਣਨ ਦਾ ਸੁਪਨਾ ਤੁਹਾਡਾ?
ਹਾਂਜੀ ਸਰ, ਮੇਰਾ ਸੁਪਨਾ ਜੱਜ ਬਣਨ ਦਾ ਤੇ ਲੋਕਾਂ ਨੂੰ ਜਸਟਿਸ ਪ੍ਰੋਵਾਈਡ ਕਰਨਾ ਜੱਜ ਬਣ ਕੇ। ਤੇ ਸਰ, ਇਹਦੇ ਮੇਰੇ ਪੂਰੇ ਸਫ਼ਰ ਦੇ ਵਿੱਚ ਚੇਅਰਮੈਨ ਸਰ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ। ਜਿਵੇਂ ਸਰ, ਉਹਨਾਂ ਨੇ ਮੈਨੂੰ RJS ਦੇ ਲਈ ਪ੍ਰੀਪੇਅਰ ਕਰਨ ਲਈ ਮਤਲਬ ਹੋਸਟਲ ਪ੍ਰੋਵਾਈਡ ਕੀਤਾ ਤਾਂ ਕਿ ਮੈਂ ਉੱਥੇ ਰਹਿ ਕੇ ਚੰਗੀ ਤਰ੍ਹਾਂ ਪ੍ਰੀਪੇਅਰ ਕਰ ਸਕਾਂ ਐਗਜ਼ਾਮ ਲਈ।
ਠੀਕ ਹੈ।
ਇਹ ਬੱਚੀ ਘੁੰਮਣ ਕਲਾਂ ਤੋਂ ਹੈ। ਇਹ ਦੋ ਭੈਣਾਂ, ਇੱਕ ਭਰਾ ਸਾਡੇ ਕੋਲੇ ਸਕੂਲ ਦੇ ਵਿੱਚ ਪੜ੍ਹਦੇ ਸੀ, ਸ਼ੁਰੂ ਤੋਂ ਲੈ ਕੇ ਪੜ੍ਹੇ ਹੈ। ਇਹ ਲੜਕੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਾਡੇ ਕੋਲੇ ਪੜ੍ਹੀ ਹੈ। ਹਰ ਸਾਲ ਇਹ ਲੜਕੀ ਟੌਪਰ ਰਹੀ ਹੈ। 10ਵੀਂ 'ਚ ਵੀ ਇਸ ਨੇ ਬੋਰਡ ਦੇ ਵਿੱਚੋਂ ਟੌਪ ਕੀਤਾ, 12ਵੀਂ ਦੇ ਵਿੱਚ ਇਸ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ। ਤਾਂ ਬੱਚੀ ਬੜੀ ਹੋਣਹਾਰ ਬੱਚੀ ਹੈ। ਜਿਵੇਂ ਬੱਚੇ ਪੁੱਛਦੇ ਹੁੰਦੇ ਨੇ, ਮੈਨੂੰ ਨੰਬਰ ਕਾਹਦੇ ਮਿਲੇ ਨੇ, ਤਾਂ ਇਹ ਬੱਚੀ ਸਾਡੇ ਤੋਂ ਪੁੱਛਿਆ ਕਰਦੀ ਸੀ ਵੀ ਮੈਨੂੰ ਐਂ ਦੱਸੋ, ਮੇਰੇ ਨੰਬਰ ਕਾਹਦੇ ਕੱਟੇ ਨੇ। ਤਾਂ ਉੱਥੋਂ ਪਤਾ ਲੱਗਦਾ ਸੀ ਕਿ ਇਹ ਬੱਚੀ ਆਪਣੀ ਜ਼ਿੰਦਗੀ 'ਚ ਕੁਝ ਬਣਨ ਵਾਲੀ ਹੈ। ਤਾਂ ਇਸ ਕਰਕੇ ਮੈਂ ਇਸ ਬੱਚੀ ਨੂੰ ਬੜੀ ਸਪੋਰਟ ਕੀਤੀ। ਹਾਲਾਂਕਿ ਇਹਨਾਂ ਦੇ ਜਿਹੜੇ ਪੇਰੈਂਟਸ ਨੇ, ਉਹ ਥੋੜ੍ਹਾ ਜਿਹਾ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਤਾਂ ਈਵਨ ਫੀਸਾਂ ਭਰਨ ਤੋਂ ਅਸਮਰਥ ਸੀ। ਉਸ ਦੇ ਬਾਵਜੂਦ ਵੀ ਮੈਂ ਇਸ ਬੱਚੀ ਨੂੰ ਪੜ੍ਹਾਉਣ ਦਾ ਸੰਕਲਪ ਲਿਆ ਸੀ ਵੀ ਇਸ ਬੱਚੀ ਨੂੰ ਆਪਾਂ ਪੜ੍ਹਾਵਾਂਗੇ, ਜਿਵੇਂ ਮਰਜ਼ੀ ਪੜ੍ਹਾਈਏ, ਕਿਉਂਕਿ ਬੱਚੀ ਕੁਝ ਬਣਨ ਵਾਲੀ ਹੈ। ਤਾਂ ਲਾਸਟ 5 ਈਅਰ ਦੀ ਮੈਂ ਇਸ ਬੱਚੇ ਨੂੰ ਫੀਸ ਵੀ ਮਾਫ ਕੀਤੀ ਸੀ। ਟੋਟਲ ਫੀਸ ਸਕੂਲ ਵੱਲੋਂ, ਅਸੀਂ ਸੰਸਥਾ ਵੱਲੋਂ ਮਾਫ ਕਰਤੀ ਸੀ। ਤਾਂ ਬੱਚੀ ਨੇ ਆਪਣੇ ਮਾਂ-ਬਾਪ ਦਾ ਨਾਂ ਵੀ ਰੋਸ਼ਨ ਕੀਤਾ ਤੇ ਸਕੂਲ ਦਾ ਨਾਂ ਵੀ ਰੋਸ਼ਨ ਕੀਤਾ। ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਮੈਂ ਇਸ ਲੜਕੀ ਦੀ ਹਮੇਸ਼ਾ ਸਾਰੇ ਬੱਚਿਆਂ ਨੂੰ ਐਗਜ਼ਾਮਪਲ ਦਿੰਦਾ। ਵੱਡੀ ਐਗਜ਼ਾਮਪਲ ਇਸ ਦੀ ਇਹ ਹੈ ਕਿ ਇਹ ਬੱਚੀ ਬਿਨਾਂ ਟਿਊਸ਼ਨ ਦੇ ਪੜ੍ਹੀ ਹੈ, ਕਿਉਂਕਿ ਮਾਂ-ਬਾਪ ਕੋਲ ਪੈਸੇ ਭਰਨ ਦੇ ਲਈ ਕੋਈ ਪੈਸੇ ਵੀ ਨਹੀਂ ਹੁੰਦੇ ਸੀ ਤੇ ਪੂਅਰ ਫੈਮਿਲੀ ਨੂੰ ਬਿਲੋਂਗ ਕਰਨ ਕਰਕੇ, ਤੇ ਇਸ ਕਰਕੇ ਇਹ ਬੱਚੀ ਸੈਲਫ ਸਟੱਡੀ ਦੇ ਨਾਲ ਹਮੇਸ਼ਾ ਟੌਪਰ ਰਹੀ ਹੈ।